ਕੋਈ ਇਸ ਤਰੀਕੇ ਨਾਲ ਪੈਸੇ ਨਾ ਕਢਾ ਸਕੇ, ਕਿਉਂਕਿ ਜ਼ਿਆਦਾਤਰ ਅਫਸਰਾਂ ਨੇ ਆਪਣੇ ਜਿਹੜੇ ਡਿਜੀਟਲ ਸਿਗਨੇਚਰ ਨੇ ਉਹ ਆਪਣੇ ਅੱਗੇ ਕਰਿੰਦਿਆਂ ਨੂੰ ਦਿੱਤੇ ਹੁੰਦੇ ਨੇ ਵੀ ਲਾ ਕੇ ਤੂੰ ਅੱਗੇ ਪੇਮੈਂਟਾਂ ਕਰੀ ਜਾਈਂ। ਸੋ ਇਹਦੇ ਵਿੱਚ ਇਸ ਤਰ੍ਹਾਂ ਦੀ ਜਿਹੜੀ ਇਹ ਪ੍ਰੋਬਲਮ ਹੈ, ਇਹ ਨਾ ਸਿਰਫ ਪੈਨ ਪੰਜਾਬ ਦੀ ਹੈ, ਜੇ ਕਿਤੇ ਇਹਨੂੰ ਧਿਆਨ ਨਾਲ ਮਾਰਿਆ ਜਾਵੇ ਨਿਗਾਹ, ਇਹ ਪੈਨ ਇੰਡੀਆ ਦੀ ਪ੍ਰੋਬਲਮ ਹੋਊਗੀ। ਸੋ ਇਸ ਤਰ੍ਹਾਂ ਦੇ ਇਹ ਜਿਹੜੇ ਘਪਲੇ ਨੇ, ਪਰ ਇਨ ਦੀ ਮੀਨਵਾਈਲ ਅਸੀਂ ਕਾਰਵਾਈ ਕਰਦੇ ਹੋਏ ਮੈਂ ਐਫ ਆਈ ਆਰ the copy ਨਾਲ ਲੈ ਕੇ ਆਇਆ। ਅਸੀਂ ਇਹਨਾਂ ਛੇ ਵਿਅਕਤੀਆਂ ਤੇ ਐਫ ਆਈ ਆਰ ਕਰ ਚੁੱਕੇ ਹਾਂ ਆਲਰੇਡੀ ਔਰ ਕੇਸ ਵਿਜੀਲੈਂਸ ਨੂੰ ਦੇ ਚੁੱਕੇ ਹਾਂ। ਹਾਂ, ਜਿੱਥੇ ਤੱਕ ਗੱਲ ਰਹੀ, ਤੁਸੀਂ ਕਿਹਾ ਵੀ ਜੇ- ਜਿਹੜਾ ਇਹਦੇ ਵਿੱਚ ਬੈਨੀਫੀਸ਼ੀਅਰੀ ਸੀਗਾ, ਉਸ ਬੰਦੇ ਨੂੰ ਅੱਜ ਇਮੀਡੀਏਟਲੀ ਅਸੀਂ ਜਾਂਦੇ ਸਾਰ ਮੈਂ ਇਹਦੇ ਤੇ ਪਤਾ ਕਰਕੇ ਅਗਲੇਰੀ ਕਾਰਵਾਈ ਕਰਵਾ ਦਿੰਦਾ।
ਜੀ, ਠੀਕ ਹੈ ਜੀ। ਮ- ਬਾਜਵਾ ਜੀ।
ਵਿਧਾਨ ਸਭਾ ਵਿੱਚ ਆ ਕੇ ਸਵਾਲ ਕਰਨਾ ਪਏਗਾ ਤਾਂ ਕਾਰਵਾਈ ਹੋਏਗੀ। ਤੁਸੀਂ ਨਹੀਂ ਨਹੀਂ ਨਹੀਂ, ਮੈਂ ਤੁਹਾਡੀ ਮੈਂ ਇੱਕ ਮਿੰਟ ਬੈਠੋ ਬੈਠੋ।
ਇਹ ਬਣੀ ਇਸ ਵਾਸਤੇ ਹੈ ਜੀ। ਨਹੀਂ ਨਹੀਂ
ਮੈਂ ਇਹ ਇਹਨਾਂ ਦੀ ਇੰਟੈਂਸ਼ਨ ਦੀ ਗੱਲ ਨਹੀਂ ਕਰਦਾ, ਮੈਂ ਗਵਰਨਮੈਂਟ ਤੇ ਗੱਲ ਕਰਨਾ।
ਬਾਜਵਾ ਜੀ, ਇਹ ਤੇ
ਗਵਰਨਮੈਂਟ ਦੀ ਕਾਰਗੁਜ਼ਾਰੀ ਦਾ ਮਤਲਬ ਹੈ, ਉਹਦਾ ਮਤਲਬ ਇਹ ਹੈ ਵਿਧਾਨ ਸਭਾ ਸਵਾਲ ਕਰੋਗੇ ਤੇ ਇਸ ਵੱਡੇ ਇਸ ਵੱਡੇ ਘਪਲੇ ਦੀ ਫਿਰ ਉਸ ਤੋਂ ਬਾਅਦ ਇਨਵੈਸਟੀਗੇਸ਼ਨ ਹੋਏ।
ਠੀਕ ਹੈ, ਹੁਣ ਬੈਠੋ ਤੁਸੀਂ, ਬੈਠ ਲੈ ਲੈ, ਬੈਠੋ ਬੈਠੋ। ਇਹ ਮੰਤਰੀ ਜੀ, ਸੌਂਦ ਸਾਹਿਬ, ਸੌਂਦ ਸਾਹਿਬ, ਬੈਠੋ ਜੀ, ਬੈਠੋ।
ਸਰ ਇੱਕ ਮਿੰਟ, ਸਰ ਇੱਕ ਮਿੰਟ, ਇਹ ਜਿਹੜਾ ਪੈਸਾ ਸੀ, ਸਰ ਇੱਕ ਮਿੰਟ, ਇੱਕ ਮਿੰਟ ਸਰ, ਜਿਹੜਾ ਇਹ ਪੈਸਾ ਸੀ, ਸਰ ਗੱਲ ਸੁਣੋ ਸਰ, ਉਹਦੇ ਤੇ ਚੇਅਰਮੈਨ ਬਲਾਕ ਸੰਮਤੀ ਦੇ ਵੀ ਡੋਂਗਲ ਤੇ ਸਾਈਨ ਹੁੰਦੇ ਨੇ।
ਸੌਂਦ ਜੀ।
ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ, ਜਿਸ ਸਮੇਂ ਘਪਲਾ ਹੋਇਆ ਉਸ ਸਮੇਂ ਚੇਅਰਮੈਨ ਬਲਾਕ ਸੰਮਤੀ ਕਿਹਦੀ ਪਾਰਟੀ ਦਾ ਸੀ, ਕੌਣ ਬੈਠਾ ਸੀ, ਇਹੀ ਦੱਸ ਦਿੱਤਾ ਜਾਵੇ। ਫਿਰ
ਚਲੋ ਮੰਤਰੀ ਜੀ, ਮੇਰਾ ਖਿਆਲ ਹੈ ਬਾਜਵਾ ਜੀ, ਬਾਜਵਾ ਜੀ,
ਕਾਂਗਰਸ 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 ਪਾਰਟੀ ਦਾ ਚੇਅਰਮੈਨ ਸੀਗਾ ਜੀ।
ਬਾਜਵਾ ਜੀ, ਤੁਸੀਂ ਆਪਾਂ ਅੱਗੇ ਤੋਰੀਏ, ਦੂਜੇ ਕੁਐਸਚਨ ਰਹਿ ਜਾਣੇ ਆ ਜੀ। ਮੈਨੇ ਤੁਸੀਂ ਕਰ ਲਿਓ, ਕੁਐਸਚਨ ਰਹਿ ਜਾਣੇ ਜੀ, ਤਾਂ ਆਪਣੇ ਸਾਥੀਆਂ ਦੇ ਕੁਐਸਚਨ ਹੈ ਜੀ। ਆ ਬਾਜਵਾ ਸਾਹਿਬ,
Sir, you are in the government. ਤੁਸੀਂ ਇੱਕ ਮਿੰਟ, ਸੌ ਸਾਹਿਬ, ਸੌ ਸਾਹਿਬ, ਦੋ ਦੋ
ਇਹ ਠੀਕ, let's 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 move further, move further. ਬੈਠੋ
ਤੁਸੀਂ ਮੇਰੀ ਗੱਲ ਸੁਣੋ, ਸਰਕਾਰ ਵਿੱਚ ਤੁਸੀਂ ਹੋ, ਜਿਹੜੀ ਪਾਰਟੀ ਦਾ ਬੰਦਾ, ਅਸੀਂ ਕਦੋਂ ਕਿਹਾ ਕਾਰਵਾਈ ਬੰਦ ਕਰੋ?
ਬੈਠੋ ਬਾਜਵਾ ਜੀ।
ਕਰਵਾਓ ਜ਼ਰੂਰ।
ਠੀਕ ਹੈ। ਕੁਲਜੀਤ ਸਿੰਘ ਰੰਧਾਵਾ ਬੈਠੋ। ਆਪਾਂ ਬਾਜਵਾ ਜੀ ਬੈਠੋ ਤੁਸੀਂ। ਹੋ ਗਿਆ, ਹੋ ਗਿਆ, ਹੋ ਗਿਆ ਜੀ, ਹੋ ਗਿਆ ਜੀ।
ਬਾਜਵਾ ਸਾਹਿਬ, ਅ, ਮਾਨਯੋਗ ਸਪੀਕਰ ਸਾਹਿਬ, ਮਾਨਯੋਗ ਸਪੀਕਰ ਸਾਹਿਬ, ਮੇਰਾ ਸਵਾਲ ਦਾ ਨੰਬਰ ਹੈ ਇੱਕ ਪੰਜ ਤਿੰਨ ਛੇ।
ਨੰਬਰ, Thank you, ਬੈਠੋ। ਸਰਦਾਰ ਹਰਜੋਤ ਸਿੰਘ ਬੈਂਸ, ਉਚੇਰੀ ਸਿੱਖਿਆ ਮੰਤਰੀ ਜੋ।
ਪੈਨ ਪੰਜਾਬ ਦੀ ਹੈ, ਜੇ ਕਿਤੇ ਇਹਨੂੰ ਧਿਆਨ ਨਾਲ ਮਾਰਿਆ ਜਾਵੇ ਨਿਗਾਹ, ਇਹ ਪੈਨ ਇੰਡੀਆ ਦੀ ਪ੍ਰੋਬਲਮ ਹੋਊਗੀ। ਸੋ ਇਸ ਤਰ੍ਹਾਂ ਦੇ ਇਹ ਜਿਹੜੇ ਘਪਲੇ ਨੇ, ਪਰ ਇਨ ਦੀ ਮੀਨਵਾਈਲ ਅਸੀਂ ਕਾਰਵਾਈ ਕਰਦੇ ਹੋਏ ਮੈਂ ਐਫ ਆਈ ਆਰ the copy ਨਾਲ ਲੈ ਕੇ ਆਇਆ। ਅਸੀਂ ਇਹਨਾਂ ਛੇ ਵਿਅਕਤੀਆਂ ਤੇ ਐਫ ਆਈ ਆਰ ਕਰ ਚੁੱਕੇ ਹਾਂ ਆਲਰੇਡੀ ਔਰ ਕੇਸ ਵਿਜੀਲੈਂਸ ਨੂੰ ਦੇ ਚੁੱਕੇ ਹਾਂ। ਹਾਂ, ਜਿੱਥੇ ਤੱਕ ਗੱਲ ਰਹੀ, ਤੁਸੀਂ ਕਿਹਾ ਵੀ ਜੇ- ਜਿਹੜਾ ਇਹਦੇ ਵਿੱਚ ਬੈਨੀਫੀਸ਼ੀਅਰੀ ਸੀਗਾ, ਉਸ ਬੰਦੇ ਨੂੰ ਅੱਜ ਇਮੀਡੀਏਟਲੀ ਅਸੀਂ ਜਾਂਦੇ ਸਾਰ ਮੈਂ ਇਹਦੇ ਤੇ ਪਤਾ ਕਰਕੇ ਅਗਲੇਰੀ ਕਾਰਵਾਈ ਕਰਵਾ ਦਿੰਦਾ।
ਜੀ।
ਠੀਕ ਹੈ ਜੀ, ਮ- ਬਾਜਵਾ ਜੀ।
ਵਿਧਾਨ ਸਭਾ ਵਿੱਚ ਆ ਕੇ ਸਵਾਲ ਕਰਨਾ ਪਏਗਾ ਤਾਂ ਕਾਰਵਾਈ ਹੋਏਗੀ। ਤੁਸੀਂ ਨਹੀਂ ਨਹੀਂ ਨਹੀਂ, ਮੈਂ ਤੁਹਾਡੀ ਮੈਂ ਇੱਕ ਮਿੰਟ ਬੈਠੋ ਬੈਠੋ।
ਇਹ ਬਣੀ ਇਸ ਵਾਸਤੇ ਹੈ ਜੀ। ਨਹੀਂ ਨਹੀਂ
ਮੈਂ ਇਹ ਇਹਨਾਂ ਦੀ ਇੰਟੈਂਸ਼ਨ ਦੀ ਗੱਲ ਨਹੀਂ ਕਰਦਾ, ਮੈਂ ਗਵਰਨਮੈਂਟ ਤੇ ਗੱਲ ਕਰਨਾ।
ਬਾਜਵਾ ਜੀ, ਇਹ ਤੇ
ਗਵਰਨਮੈਂਟ ਦੀ ਕਾਰਗੁਜ਼ਾਰੀ ਦਾ ਮਤਲਬ ਹੈ, ਉਹਦਾ ਮਤਲਬ ਇਹ ਹੈ ਵਿਧਾਨ ਸਭਾ ਸਵਾਲ ਕਰੋਗੇ ਤੇ ਇਸ ਵੱਡੇ ਇਸ ਵੱਡੇ ਘਪਲੇ ਦੀ ਫਿਰ ਉਸ ਤੋਂ ਬਾਅਦ ਇਨਵੈਸਟੀਗੇਸ਼ਨ ਹੋਏ।
ਠੀਕ ਹੈ, ਹੁਣ ਬੈਠੋ ਤੁਸੀਂ, ਬੈਠ ਲੈ ਲੈ, ਬੈਠੋ ਬੈਠੋ। ਇਹ ਮੰਤਰੀ ਜੀ, ਸੌਂਦ ਸਾਹਿਬ, ਸੌਂਦ ਸਾਹਿਬ, ਬੈਠੋ ਜੀ, ਬੈਠੋ।
ਸਰ ਇੱਕ ਮਿੰਟ, ਸਰ ਇੱਕ ਮਿੰਟ, ਇਹ ਜਿਹੜਾ ਪੈਸਾ ਸੀ ਸਰ, ਇੱਕ ਮਿੰਟ, ਇੱਕ ਮਿੰਟ ਸਰ, ਜਿਹੜਾ ਇਹ ਪੈਸਾ ਸੀ ਸਰ, ਗੱਲ ਸੁਣੋ ਸਰ, ਉਹਦੇ ਤੇ ਚੇਅਰਮੈਨ ਬਲਾਕ ਸੰਮਤੀ ਦੇ ਵੀ ਡੋਂਗਲ ਤੇ ਸਾਈਨ ਹੁੰਦੇ ਨੇ।
ਸੌਂਦ ਜੀ।
ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ, ਜਿਸ ਸਮੇਂ ਘਪਲਾ ਹੋਇਆ ਉਸ ਸਮੇਂ ਚੇਅਰਮੈਨ ਬਲਾਕ ਸੰਮਤੀ ਕਿਹਦੀ ਪਾਰਟੀ ਦਾ ਸੀ, ਕੌਣ ਬੈਠਾ ਸੀ, ਇਹੀ ਦੱਸ ਦਿੱਤਾ ਜਾਵੇ। ਫਿਰ
ਚਲੋ ਹਾਂ, ਮੰਤਰੀ ਜੀ, ਮੇਰਾ ਖਿਆਲ ਹੈ ਬਾਜਵਾ ਜੀ, ਬਾਜਵਾ ਜੀ,
ਕਾਂਗਰਸ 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 ਪਾਰਟੀ ਦਾ ਚੇਅਰਮੈਨ ਸੀਗਾ ਜੀ।
ਠੀਕ, ਬਾ- ਬਾਜਵਾ ਜੀ, ਤੁਸੀਂ ਆਪਾਂ ਅੱਗੇ ਤੋਰੀਏ, ਦੂਜੇ ਕੁਐਸਚਨ ਰਹਿ ਜਾਣੇ ਆ ਜੀ। ਮੈਨੇ ਤੁਸੀਂ ਕਰ ਲਿਓ, ਕੁਐਸਚਨ ਰਹਿ ਜਾਣੇ ਆ ਜੀ, ਤੋਂ ਆਪਣੇ ਸਾਥੀਆਂ ਦੇ ਕੁਐਸਚਨ ਹੈ ਜੀ। ਆ ਬਾਜਵਾ ਸਾਹਿਬ,
Sir, you are in the government. ਤੁਸੀਂ ਇੱਕ ਮਿੰਟ, ਸੌ ਸਾਹਿਬ, ਸੌ ਸਾਹਿਬ, ਦੋ ਦੋ
ਇਹ ਠੀਕ, let's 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 move further, move further. ਬੈਠੋ
ਤੁਸੀਂ ਮੇਰੀ ਗੱਲ ਸੁਣੋ, ਸਰਕਾਰ ਵਿੱਚ ਤੁਸੀਂ ਹੋ, ਜਿਹੜੀ ਪਾਰਟੀ ਦਾ ਬੰਦਾ, ਅਸੀਂ ਕਦੋਂ ਕਿਹਾ ਕਾਰਵਾਈ ਬੰਦ ਕਰੋ?
ਬੈਠੋ ਬਾਜਵਾ ਜੀ।
ਕਰਵਾਓ ਜ਼ਰੂਰ।